ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ 7 ਗਾਵਾਂ ਸੇਲ ਲਈ ਲੈ ਕੇ ਆਏ ਹਾਂਗੇ। ਉਹਨਾਂ ਵਿੱਚੋਂ 5 ਤਾਂ ਆ ਗਈਆਂ ਤਾਜ਼ੀਆਂ ਸੂਈਆਂ ਸਵਾਈਆਂ ਜੀ ਤੇ 2 ਆ ਗਈਆਂ ਗੱਭਣ, ਥੋੜੇ ਥੋੜੇ ਦਿਨਾਂ ਦੀਆਂ ਮੰਨ ਕੇ ਚੱਲੋ ਬਾਈ ਕੱਚੀਆਂ ਨੇ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਕਿਸੇ ਵੀਰ ਨੇ ਐਵੇਂ ਦੀ ਵੀਡੀਓ ਬਣਾਉਣੀ ਹੈ ਤਾਂ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਮੇਰਾ ਕੰਟੈਕਟ ਨੰਬਰ ਹੈਗਾ 8146715312। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਬਾਈ?
ਹਾਂ ਵਧੀਆ ਵੀਰੇ, ਕਿਰਪਾ।
ਕਿਵੇਂ ਚੱਲਦਾ ਕੰਮ ਕਾਰ?
ਵਧੀਆ ਜੀ ਵਧੀਆ, ਪੂਰਾ ਫੁੱਲ ਵਧੀਆ।
ਠੀਕ ਆ। ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਹਰਦੇਵ ਸਿੰਘ, ਪਿੰਡ ਚੜਿੱਕ ਦੇ ਕੋਠੇ, ਮੋਗਾ ਜ਼ਿਲ੍ਹਾ ਵੀਰੇ।
ਤੇ ਹੋਰ ਨੇੜੇ ਨੇੜੇ ਪਿੰਡ ਆਪਾਂ?
ਨੇੜੇ ਘੋਲਗਾ, ਰਾਮੂ ਵਾਲਾ, ਚੜਿੱਕ, ਰਣੀਆਂ, ਇਹ ਪੈ ਜਾਂਦੇ।
ਠੀਕ ਆ। ਕੰਟੈਕਟ ਨੰਬਰ ਬੋਲ ਦਿਓ।
77176052।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ ਬਾਈ। ਉਧਰੋਂ ਸ਼ੁਰੂ ਕਰੀਏ ਫਿਰ।
ਉਧਰ ਉੱਤੇ। ਹਾਂਜੀ।
ਪਹਿਲੇ ਨੰਬਰ ਵਾਲੀ ਤੋਂ। ਕਿਹੜਾ ਸੂਆ ਸੂਈ ਆ ਬਾਈ ਇਹ?
ਹਾਂਜੀ, ਸੂਆ ਵੀਰੇ ਦੂਜਾ ਹੀ ਸੂਈ ਆ।
ਕਦੋਂ ਸੂਈ ਆ ਬਾਈ?
ਇਹਨੂੰ ਸੂਈ ਨੂੰ ਅੱਜ ਹੈਗਾ ਵੀਰੇ ਚੌਥਾ ਦਿਨ।
ਕਿੰਨਾ ਦੁੱਧ ਆ?
ਦੁੱਧ ਹੁਣ ਹੈਗਾ 14 ਕਿਲੋ, ਅਗਲਾ 13 ਮੰਨ ਕੇ ਸੌਦਾ ਕਰੇ।
ਠੀਕ ਆ।
ਹਾਂਜੀ,
ਜੇ ਕੋਈ ਵੀਰ ਮੰਨ ਕੇ ਚੱਲੋ ਵੀ ਪੰਜਾਂ ਹੀ ਜਿਹੜੀਆਂ ਸੂਈਆਂ ਵੀਆਂ, ਉਹਨਾਂ ਦੀ 2 ਟਾਈਮ ਚਵਾਈ ਜਾਂ 4 ਟਾਈਮ ਕਰਨੀ ਚਾਹੁੰਦਾ?
ਜਿੰਨੀ ਯਾਰ ਮਰਜੀ ਵੀਰੇ ਤਸੱਲੀ ਕਰਕੇ ਜਾਵੇ, ਟਣਕਾ ਕੇ ਰੁਪਈਏ ਦੇ ਨੇੜੇ।
ਠੀਕ ਹੈ ਬਾਈ। ਤੇ ਬੱਚਾ ਬਾਈ ਇਹਦੇ ਮਗਰ ਕੀ ਆ?
ਇਹਦੇ ਮਗਰ ਵੱਛਾ ਵੀਰੇ।
ਬੱਚਾ ਵੱਛਾ ਆ ਗਿਆ ਹਨਾ।
ਹਾਂਜੀ ਹਾਂਜੀ।
ਤੇ ਕੱਦ ਕਾਠ ਬਾਈ ਫੁੱਲ ਆ ਗਿਆ, ਥਣਾਂ ਦਾ ਸਾਈਜ਼ ਚੈੱਕ ਕਰਵਾਉਣੇ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ। ਕਿੰਨਾ ਦੁੱਧ ਪਾ ਦੂ?
ਦੁੱਧ ਯਾਰ ਵੀਰੇ ਜਿਹੜੇ ਹਿਸਾਬ ਨਾਲ ਨਾੜਾਂ ਨੂੜਾਂ ਬੌਲੇ ਜਾਂ 20 ਦੇਣਾ ਚਾਹੀਦਾ।
ਬਾਕੀ ਵੱਡੀ ਵੱਡੀ ਬਹੁਤ ਆ ਹਨਾ।
ਵੱਡੀ ਬਹੁਤ ਆ।
ਵੱਡੀ ਬਹੁਤ ਆ, ਲੇਵਾ ਟਾਈਟ ਆ ਗਿਆ, ਫਿਕਸ ਹਵਾਨੇ ਜਾ ਕੇ ਕਰਮ ਵਾਲੀ।
ਹਾਂਜੀ।
ਖੋਲ ਦੇ ਬਾਈ, ਤੋਰ ਦੇ। ਬੱਚਾ ਇਹਦੇ ਮਗਰ ਆ ਗਿਆ ਬਾਈ ਬੱਚਾ। ਬਾਕੀ ਫੇਸ ਵਗੈਰਾ, ਬੋਦੀ ਬਾਦੀ, ਪ੍ਰਿੰਟ ਪ੍ਰਿੰਟ ਚੈੱਕ ਕਰ ਸਕਦੇ ਹੋ, ਵੈੜ ਦਾ ਬਹੁਤ ਚੰਗਾ। ਤੇ ਮੁੱਲ ਬਾਈ ਫਿਰ ਅੱਗੇ ਵੀ ਆਪਣੇ ਜਾਇਜ਼ ਹੁੰਦੇ ਆ, ਲੈਣ ਦੇਣ ਹੁੰਦੇ ਆ, ਤੇ ਅੱਜ ਵੀ ਜਾਇਜ਼ ਹੀ ਹੋਣਗੇ।
ਹਾਂਜੀ ਜਾਇਜ਼ ਵੀਰੇ।
ਕੀ ਮੁੱਲ ਰਹੂ ਇਹਦਾ?
ਇਹ ਵੀਰੇ ਦੇ ਦਿਆਂਗੇ ਆਪਾਂ 48,000 ਦੀ ਵੈੜ।
ਠੀਕ ਹੈ ਬਾਈ, ਲੈਣ ਦੇਣ ਹੀ ਮੁੱਲ ਬਾਈ।
ਹਾਂ, ਮੁੱਲ ਨਹੀਂਗਾ, ਮੁੱਲ ਤਾਂ ਇਹਦਾ 60 70 ਪਰ 48 ਦੀ ਦੇਣੀ ਆ।
ਠੀਕ ਹੈ ਬਾਈ, ਮੁੱਲ ਕਰਾਉਣ ਦਾ ਭਾਵੇਂ ਬਾਈ ਕਰਾ ਲਓ 60, ਭਾਵੇਂ ਕਰਾ ਲਓ 65, ਪਰ 48,000 ਰੁਪਏ ਦੀ ਅੱਜ ਆਪਾਂ ਵੈੜ ਦੇ ਦਿਆਂਗੇ।
ਹਾਂ
ਬਾਕੀ ਨਾ ਜੇ ਗੱਲ ਕਰੀਏ ਥਣਾਂ ਦੇ ਸਾਈਜ਼ ਦੀ, ਥਣ ਬਹੁਤ ਚੰਗਾ ਲੱਗਾ ਬਾਈ, ਗੁਲਾਬੀ ਥਣ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੀਆਂ, ਨਾੜਾਂ ਨਾਲ ਗੁੰਦੀ ਪਈ ਆ ਨਾ।
ਵੀਰੇ, ਹਾਂ ਜੇਰ ਦੀ ਵੀ ਫੁੱਲ ਗਾਰੰਟੀ, ਵੀਡੀਓ ਬਣਾਈ ਆਪਣੀ ਇਹਦੀ, ਘਰੇ ਸੂਈ ਆਪਣੀ।
ਠੀਕ ਹੈ ਬਾਈ।
ਲੈ
ਲੈ ਬਾਈ ਚੋਣ ਚਵਾ ਬਾਈ ਕਹਿੰਦਾ ਇੱਕ ਨੰਬਰ ਵਾਲਾ ਚੋਣ ਚਵਾ ਦੇਖੋ, ਮੋਟੀ ਮੋਟੀ ਚਵਾਈ ਆ ਹਨਾ।
ਹਾਂਜੀ, ਕੋਈ ਕਿਸੇ ਵੀ ਪਸ਼ੂ ਦੇ ਭੂਰ ਛਿੱਟਣ ਵਾਲੀ, ਜਦੋਂ ਮਰਜ਼ੀ ਸਾਈ ਪਾ ਕੇ ਅਗਲਾ ਜੀ।
ਸਹੀ ਗੱਲ ਹੈ, ਲੈ ਕਿਆ ਬਾਤ। ਠੀਕ ਹੈ ਬਾਈ।
ਹਾਂ, ਪੂਰੀ ਫੁੱਲ ਵਧੀਆ ਵੀਰੇ ਵੱਛੀ, ਥੱਲੇ ਮਗਰੋਂ ਵੀ ਦਿਖਾ ਦੇ।
ਤੇ ਅੱਗੇ ਬਾਈ ਇਧਰੋਂ ਸਹੀ ਗੱਲ ਆ, ਲੇਵਾ ਜਮਾ ਟਾਇਟ ਆ ਗਿਆ ਨਾ।
ਹਾਂਜੀ,
ਸਹੀ ਗੱਲ ਆ ਬਾਈ। ਤੇ ਅੱਗੇ ਬਾਈ 2 ਨੰਬਰ ਤੇ।
ਅੱਗੇ ਵੀਰੇ ਆਹ ਵੈੜ ਆ। ਇਹ ਵੀਰੇ ਰਾਤ ਦੀ ਸੂਈ ਆ, 11 ਕੁ ਵਜੇ ਦੀ।
ਕਿਹੜਾ ਸੂਆ? ਕਿਹੜਾ ਸੂਆ ਜੀ?
ਸੂਆ ਵੀਰੇ ਪਿਓਰ ਦੂਜੇ ਹੀ ਇਹ ਸੂਈ ਆ।
ਬੱਚਾ,
ਬੱਚਾ ਵੀਰੇ ਇਹਦੇ ਮਗਰ ਵੱਛਾ ਆ, ਵੱਛਾ ਦਿਖਾ ਦਿੰਨੇ ਇਹਦੇ ਮਗਰ ਆ, ਵੱਛਾ ਇਹਦੇ ਮਗਰ।
ਬੱਚਾ ਇਹਦੇ ਮਗਰ ਹੀ। ਠੀਕ ਹੈ ਬਾਈ, ਬੱਚਾ ਇਹਦੇ ਮਗਰ ਆ ਗਿਆ ਬੱਚਾ।
ਹਾਂਜੀ, ਦੁੱਧ ਯਾਰ ਵੀਰੇ ਤੜਕੇ ਕੱਢਿਆ 3 ਕਿਲੋ, ਵੱਛੇ ਨੂੰ ਪਿਆ ਕੇ ਪੂਰਾ ਫੁੱਲ।
ਤੇ ਕਿੰਨਾ ਕੁ ਬੋਲਾ ਕੱਢਿਆ ਬਾਈ? ਠੀਕ ਆ। ਤੇ ਕਿੰਨੀ ਕੁ ਉਮੀਦ ਆ?
ਵੀਰੇ ਦੁੱਧ ਯਾਰ 15 16, 15 16 ਇੱਥੇ ਦੇਣਾ ਚਾਹੀਦਾ ਬੈਠ।
ਬਾਕੀ ਬਰੀਕੀ ਚ ਆ ਹਨਾ।
ਹਾਂਜੀ।
ਫੇਸ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਕਾਲੇ ਰੰਗ ਚ ਆ ਗਈ ਕਰਮ ਵਾਲੀ। ਥਣ ਆਪਾਂ ਨੇੜਿਓਂ ਚੈੱਕ ਕਰਵਾਉਣੇ। ਚੋਣ ਚਵਾ ਕਿਵੇਂ ਦਾ ਬਾਈ?
ਇੱਕ ਨੰਬਰ ਆ ਵੀਰੇ, ਜਿਹੜਾ ਮਰਜੀ ਆ ਜੀ ਸਾਰੇ ਪਸ਼ੂਆਂ ਨਾ ਤਾਂ।
ਠੀਕ ਆ। ਤੇ ਲੇਵਾ ਚੈੱਕ ਕਰ ਸਕਦੇ ਹੋ ਬਾਈ, ਜਿੰਨਾ ਮਗਰ ਨੂੰ ਉਨਾ ਹੀ ਮੂਹਰ ਨੂੰ ਬਹੁਤ ਸੋਹਣਾ ਲੇਵਾ ਆ ਗਿਆ। ਥਣਾਂ ਦਾ ਸਾਈਜ਼ ਵੀ ਜਿਹੜਾ ਆ ਗਿਆ ਬਾਈ ਇੱਕ ਨੰਬਰ ਆ ਗਿਆ, ਬਰੀਕੀ ਅੰਗ ਆ। ਕੱਦ ਕਾਠ ਪੱਖੋਂ ਨਾ ਬਾਈ ਛੋਟੀ ਮੰਨ ਕੇ ਆਇਓ, ਕੱਦ ਕਾਠ ਚੰਗੇ ਆ ਗਏ। ਲੇਵਾ ਇਹਦਾ ਵੀ ਚੈੱਕ ਕਰ ਸਕਦੇ ਹੋ, ਫੀਡਿੰਗ ਵਾਲਾ ਲੇਵਾ ਆ ਗਿਆ ਨਹੀਂ ਬਾਈ?
ਹਾਂਜੀ ਹਾਂਜੀ।
ਬਾਕੀ ਇਹ ਥਣ ਚੈੱਕ ਕਰ ਸਕਦੇ ਹੋ, ਇੱਕੋ ਜਿਹੇ ਥਣ ਆ, ਚਾਰ ਥਣ ਆ ਬਹੁਤ ਚੰਗੇ ਬਾਈ। ਤੇ ਬਾਈ ਇਹਦਾ ਮੁੱਲ
ਇਹ ਵੀਰੇ ਦੇਵਾਂਗੇ ਆਪਾਂ 47,000 ਦੀ ਵੱਛੀ।
ਹੋ ਜੂ ਥੋੜਾ ਘਣਾ ਮਾਨਤਾਨ।
ਕਰ ਦਿਆਂਗੇ ਜੀ।
ਠੀਕ ਹੈ ਬਾਈ, 47,000 ਰੁਪਏ ਦੀ ਵੱਛੀ ਬਾਈ ਕਹਿੰਦਾ ਆਪਾਂ ਦੇਵਾਂਗੇ।
ਹਾਂਜੀ,
ਬਾਕੀ ਮੌਕੇ ਤੇ ਥੋੜਾ ਘਣਾ ਮਾਨਤਾਨ ਜ਼ਰੂਰ ਹੋ ਜੂ। ਟਾਇਟ ਲੇਵਾ ਨਾ ਪੂਰਾ।
ਪੂਰਾ ਵਧੀਆ ਵੀਰੇ, ਫਿਟਿੰਗ ਵਾਲਾ।
ਸਹੀ ਗੱਲ ਆ, ਫੀਡਿੰਗ ਵਾਲਾ ਲੇਵਾ ਆ ਗਿਆ, ਬਹੁਤ ਚੰਗਾ ਲੇਵਾ ਆ ਗਿਆ।
ਹਾਂਜੀ
ਤੇ ਮੁੱਲ ਬਾਈ ਨੇ ਬਾਈ ਇਹਦਾ ਵੀ ਲੈਣ ਦੇਣ ਹੀ ਰੱਖਿਆ, ਬਾਕੀ ਥੋੜਾ ਘਣਾ ਮਾਨਤਾਨ ਹੋ ਜੂ ਇਹਦਾ।
ਹਾਂਜੀ, ਕਰ ਦਿਆਂਗੇ ਵੀਰੇ।
ਠੀਕ ਹੈ ਬਾਈ। ਤੇ ਅੱਗੇ 3 ਨੰਬਰ ਤੇ ਬਾਈ
ਅੱਗੇ ਵੀਰੇ ਇਹ ਵੀ ਦੂਆ ਸੂਆ ਹੀ ਆ, ਵੱਛੀ ਆ ਇਹਦੇ ਮਗਰ। ਇਹ ਵੀ ਹਾਂ, ਇਹ ਵੱਛੀ ਆ ਇਹਦੇ ਮਗਰ।
ਬੱਚਾ ਵੱਛੀ ਆ ਗਈ, ਵੱਛੀ ਬੜੀ ਚੰਗੀ ਆ ਗਈ ਨਾ।
ਹਾਂਜੀ, ਡੱਬੀ ਵੱਛੀ ਇਹਦੇ ਮਗਰ।
ਬੱਚਾ ਬਾਈ ਇਹਦੇ ਮਗਰ ਵੱਛੀ ਆ ਗਈ। ਕਿੰਨੇ ਦਿਨ ਹੋ ਗਏ ਸੂਈ ਨੂੰ?
ਹਾਂਜੀ, ਇਹ ਵੀਰੇ ਰਾਤ ਦੀ ਸੂਈ ਆ।
ਠੀਕ ਆ।
ਇਹ ਰਾਤ ਇਹਦੀ ਜੇਰ 10 ਕੁ ਵਜੇ ਪੈ ਗਈ ਸੀਗੀ, ਵੀਡੀਓ ਆਪਣੀ ਬਣਾਈ ਵੀ ਆ।
ਠੀਕ ਹੈ ਬਾਈ।
ਹਾਂਜੀ, ਬੋਲਾ ਇਹਦੇ ਥੱਲਿਓਂ ਕੱਢਿਆ 4.5 ਕਿਲੋ।
ਬਾਕੀ ਥਣ ਬਹੁਤ ਚੰਗਾ ਆ ਗਿਆ ਨਾ।
ਹਾਂਜੀ ਹਾਂਜੀ,
ਥਣਾਂ ਦਾ ਬਾਈ ਸਾਈਜ਼ ਚੈੱਕ ਕਰ ਸਕਦੇ ਹੋ, ਥਣ ਬੜਾ ਚੰਗਾ ਆ ਗਿਆ।
ਇਧਰ ਆ ਪੁੱਤ।
ਬਾਕੀ ਹਵਾਨਾ ਬਹੁਤ ਸੋਹਣਾ ਆ ਗਿਆ। ਕਿੰਨਾ ਕੁ ਦੁੱਧ ਕੱਢਿਆ ਬਾਈ ਪਿਛਲੇ ਸੂਏ?
ਵੀਰੇ ਪਿਛਲੇ ਸੂਏ ਉਹਨਾਂ ਨੇ ਦੱਸਿਆ 18 17 18, ਇੰਨਾ ਹੀ ਹੈ, ਐਤਕੀ ਵੀ ਇੰਨਾ ਹੀ ਦੇਊ, ਜੇ ਵੱਧ ਸੇਵਾ ਹੋ ਗਈ ਤਾਂ ਵੱਧ ਦੇ ਦੇਊ।
ਤੇ ਐਤਕੀ ਫਿਰ? ਠੀਕ ਹੈ ਬਾਈ। ਬਾਕੀ ਥਣਾਂ ਦਾ ਗੈਪ ਬਾਈ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਫੀਡਿੰਗ ਵਾਲਾ ਲੇਵਾ, ਕਮਾਲ ਦਾ ਲੇਵਾ ਆ ਗਿਆ ਬਾਈ, ਟੁੱਟਵਾਂ ਲੇਵਾ ਨਹੀਂ, ਫਿਕਸ ਹਵਾਨੇ ਚ ਕਰਮ ਵਾਲੀ ਆ ਗਈ।
ਪੂਰਾ ਵਧੀਆ ਵੀਰੇ।
ਲੈ ਚੈੱਕ ਕਰ ਸਕਦੇ ਹੋ, ਥਣਾਂ ਦਾ ਗੈਪ ਬਹੁਤ ਚੰਗਾ ਆ ਗਿਆ, ਨਾੜਾਂ ਨੂੜਾਂ ਨਾ ਲੇਵੇ ਤੇ ਫੁੱਲ ਚੰਗੀਆਂ। ਮੁੱਲ ਬਾਈ ਇਹਦਾ ਲੈਣ ਦੇਣਾ?
ਲੈਣ ਦੇਣ ਮੁੱਲ ਤਾਂ ਇਹਦਾ ਹੈਗਾ ਵੀਰੇ 65 66,000, 57 ਦੀ ਦੇਣੀ ਹੈ ਵੱਛੀ।
ਠੀਕ ਹੈ ਬਾਈ।
ਹਾਂ,
ਮੁੱਲ ਹੈਗਾ ਬਾਈ ਕਹਿੰਦਾ ਕਰਾਉਣ ਨੂੰ 65 ਕਰਾ ਲਓ, ਭਾਵੇਂ ਕਰਾ ਲਓ ਬਾਈ 66, ਪਰ ਜੇ ਲੈਣ ਦੇਣ ਕਰਾਉਣਾ ਕਿੰਨਾ ਕਾ?
ਉਹ 57 ਦੀ।
57,000 ਰੁਪਈਆ। ਬਾਕੀ ਬੱਚਾ ਵੀ ਮਗਰ ਕਰਮ ਵਾਲੇ ਤੇ ਵੱਛੀ ਆ ਗਈ, ਵੱਛੀ ਵੀ ਨਾਲ ਤਿਆਰ ਹੋਣ ਵਾਲੀ ਆ ਕਿ ਨਹੀਂ?
ਹਾਂਜੀ ਹਾਂਜੀ।
ਤੇ ਅੱਗੇ ਬਾਈ 4 ਨੰਬਰ ਤੇ।
ਅੱਗੇ ਵੀਰੇ ਆਹ ਇਹ ਕੱਲ ਦੀ ਸੂਈ ਆ ਸੁਬਾਹ ਦੀ, ਇਹਦੇ ਥੱਲੇ ਹੁਣ 11 ਕਿਲੋ ਬੌਲੀ ਤਿਆਰ ਆ ਨੈਟ।
ਠੀਕ ਆ। ਠੀਕ ਹੈ ਬਾਈ।
4 ਦਿਨ ਚੋਲੇ ਅਗਲਾ, 5 ਚੋਲੇ। ਬੱਚਾ ਇਹਦਾ ਦਿਖਾ ਦੇ, ਮਗਰ ਆ ਬੈਠਾ ਬੱਚਾ।
ਬੱਚਾ ਆ ਗਿਆ ਮਗਰ, ਇਹਦੇ ਹੀ ਬੱਚਾ ਆ ਗਿਆ ਬੱਚਾ।
ਹਾਂਜੀ ਹਾਂਜੀ, ਚਵਾਈ ਦੀ ਇਹ ਵੀ ਇੱਕ ਨੰਬਰ ਆ, ਠੰਡੀ ਸੀਲ ਆ।
ਠੀਕ ਹੈ ਬਾਈ। ਤੇ ਜਰਸੀ ਆ ਗਈ ਹੈ ਨਾ।
ਹਾਂਜੀ, ਇਹ ਪੰਜਾਬ ਜਰਸੀ ਵੀਰੇ।
ਕੱਦ ਕਾਠ ਵਾਲੀ ਆ ਪੂਰੀ ਬਾਈ, ਇਹ ਨਹੀਂ ਹੈਗਾ ਵੀ ਛੋਟੀ ਆ। ਬਹੁਤ ਸੋਹਣਾ ਹਵਾਨਾ ਇਹਨੂੰ ਲੱਗਿਆ, ਬਾਕੀ ਥਣਾਂ ਦਾ ਗੈਪ ਵੀ ਬਹੁਤ ਚੰਗਾ ਆ ਗਿਆ, ਮੱਝਾਂ ਨਾਲ ਦਾ ਥਣ ਆ ਗਿਆ ਹਨਾ।
ਹਾਂਜੀ, ਇੱਕ ਮਿੰਟ 'ਚ ਉੱਠ ਖੜੀ ਦਾ ਵੀਰੇ ਚਵਾਈ ਕਰਕੇ, ਇਹਦੀ ਇੰਨੀ ਚਵਾਈ ਪੋਲੀ।
ਸਹੀ ਗੱਲ ਹੈ। ਲੈ ਫੇਸਬੁੱਕ ਚੈੱਕ ਕਰਾ ਦਈਏ ਬਾਈ, ਰੁਕੀ। ਲੈ ਦੇਖ ਸਕਦੇ ਆ ਬਾਈ, ਕੁਆਲਿਟੀ, ਫੇਸ, ਰੰਗ ਢੰਗ ਵੱਛੀ ਦੇ ਬਹੁਤ ਚੰਗੇ ਆ ਗਏ। ਹਵਾਨਾ ਜਿੰਨਾ ਬਾਈ ਮਗਰ ਨੂੰ ਓਨੇ ਮੂਹਰ ਨੂੰ ਬਹੁਤ ਸੋਹਣਾ ਲੇਵਾ ਆਪਾਂ ਨੂੰ ਕਹਿ ਸਕਦੇ ਆਂਗੇ। ਬੱਚਾ ਇਹਦੇ ਮਗਰ ਵੀ ਬੱਚਾ ਆ ਗਿਆ। ਇਹਦਾ ਮੁੱਲ ਬਾਈ ਲੈਣ ਦੇਣ?
ਬਾਈ ਮੁੱਲ ਤਾਂ ਕਰਨ ਨੂੰ 65 ਕਰਾਂਗੇ, 52,000 ਦੀ ਵੇਟ ਦੇ ਦਿਆਂਗੇ।
ਠੀਕ ਆ।
ਹਾਂ, ਦੁੱਧ ਵੀਰੇ ਯਾਰ 15 16 ਆਰਾਮ ਨਾਲ ਹੀ ਦੇਊ, ਪੂਰੀਆਂ ਵਧੀਆ ਵੀਰੇ।
ਕਿੰਨਾ ਕੁ ਦੁੱਧ ਦੇ ਦੂ? ਬਾਕੀ ਨਾੜਾਂ ਨੂੜਾਂ ਬਹੁਤ ਚੰਗੀਆਂ ਨਾ। ਸਹੀ ਗੱਲ ਆ। ਬਾਕੀ ਥਣਾਂ ਦਾ ਜਿਹੜਾ ਗੈਪ ਗੂਪ ਆ ਬਈ ਬਹੁਤ ਚੰਗਾ ਆ ਗਿਆ, ਪੂਰੀ ਵਿੱਥੀ ਦੇ ਥਣ ਕਹਿ ਸਕਦਾ ਲੱਗਿਆ ਵਾ ਕਰਮ ਵਾਲੇ ਨੂੰ। ਬਾਕੀ ਜਿੰਦ ਜਾਨ ਵਾਲੀ ਆ ਕਿ ਨਹੀਂ?
ਹਾਂਜੀ,
ਬਰੀਕੀ ਅੰਗ ਚ ਆ।
ਤੇ ਅੱਗੇ ਬਾਈ 5 ਨੰਬਰ ਤੇ।
ਅੱਗੇ ਵੀਰੇ ਆਹ ਸਾਹੀਵਾਲ ਆ।
ਕਿਹੜਾ ਸੂਆ ਸੂਈ ਆ?
ਸੂਆ ਵੀਰੇ ਦੂਜਾ ਸੂਈ ਆ ਇਹ। ਠੰਡੀ ਸੀਲ ਫੁੱਲ ਆ।
ਕਿੰਨੇ ਦਿਨ ਹੋ ਗਏ ਬਾਈ?
ਇਹਨੂੰ ਵੀਰੇ ਅੱਜ ਹੈਗਾ ਚੌਥਾ ਦਿਨ ਸੂਈ ਨੂੰ।
ਚੌਥਾ ਦਿਨ ਹੋ ਗਿਆ ਸੂਈ ਨੂੰ।
ਹਾਂ, ਆਹ ਵੱਛਾ ਵੀਰੇ ਆ ਦਿਖਾ ਦੇ।
ਤੇ ਬੱਚਾ ਇਹਦੇ ਮਗਰ ਬੱਚਾ? ਠੀਕ ਹੈ ਬਾਈ।
ਹਾਂਜੀ।
ਚੋਣ ਚਵਾ ਕਿਵੇਂ ਦਾ ਬਾਈ?
ਇੱਕ ਨੰਬਰ ਵੀਰੇ, ਬਿਨਾਂ ਨਿਆਣੇ ਤੇ ਚਵਾ ਕੇ ਦੇਵਾਂਗੇ ਆਪਾਂ ਬੱਚੇ।
ਤੇ ਕਿੰਨਾ ਕੁ ਦੁੱਧ ਕੱਢਿਆ ਵਾ ਇਹਦਾ ਬਾਈ?
ਦੁੱਧ ਹੁਣ ਹੈਗਾ ਵੀਰੇ ਇਹਦੇ ਥੱਲੇ 14 13 ਮੰਨ ਕੇ ਸੌਦਾ ਕਰੇ ਅਗਲਾ।
ਠੀਕ ਹੈ ਬਾਈ।
ਹਾਂਜੀ। ਠੰਡੀ ਸੀਲ ਆ, ਕੋਈ ਐ ਨਹੀਂ ਵੀ ਉੱਤੋਂ ਹੀ ਲੰਘ ਜੂ। ਲੈ,
ਠੰਡੀ ਸੀਲ ਬਾਈ ਫੁੱਲ ਆ, ਦੇਖ ਸਕਦੇ ਹੋ। ਤੇ ਬਾਕੀ ਫੋਟਾਂ ਹੈਗੀਆਂ ਇਹਦੇ ਮਗਰ ਨਾ ਬਾਈ?
ਫੋਟਾਂ ਹੈਗੀਆਂ ਵੀਰੇ, ਚੱਲਦੀਆਂ ਨਹੀਂ।
ਠੀਕ ਹੈ ਬਾਈ, ਫੋਟਾਂ ਬਾਈ ਹੈਗੀਆਂ, ਬਾਈ ਕਹਿੰਦਾ ਚੱਲਦੀਆਂ ਹੈ ਨਹੀਂ।
ਹਾਂ
ਨਾੜਾਂ ਦੇਖ ਸਕਦੇ ਹੋ ਲੇਵੇ ਤੇ। ਗਰਮੀਆਂ ਦਾ ਆ ਗਈ ਤੋਹਫਾ ਵੈਸੇ ਬਾਈ ਕੋਲੇ ਜ਼ਿਆਦਾਤਰ ਗਰਮੀਆਂ ਦੇ ਤੋਹਫੇ ਹੁੰਦੇ ਆ ਕਿ ਨਹੀਂ?
ਹਾਂਜੀ ਹਾਂਜੀ ਹਾਂਜੀ।
ਟਾਇਟ ਲੇਵੇ ਚ ਕਿੰਨਾ ਕੁ ਦੁੱਧ ਪਾ ਦੂ ਬਾਈ ਐਸਟੀਮੇਟ ਜੀ?
ਦੁੱਧ ਵੀਰੇ ਯਾਰ ਅਗਲੇ ਜੀ ਤੋਂ ਲਈ ਆ 22 ਦੱਸਿਆ, ਆਪਾਂ 20 ਮੰਨ ਕੇ ਲਈ।
ਤੇ ਮੁੱਲ ਇਹਦਾ ਬਾਈ ਲੈਣ?
ਮੁੱਲ ਇਹਦਾ ਵੀਰੇ ਦੇਵਾਂਗੇ ਆਪਾਂ 62,000 ਦੀ, ਮੁੱਲ ਭਲਾ ਅਗਲਾ 70 72 ਕਰਾ ਲੇ।
ਠੀਕ ਹੈ ਬਾਈ।
ਹਾਂਜੀ
ਮੁੱਲ ਕਰਾਉਣ ਨੂੰ ਬਾਈ ਕਹਿੰਦਾ ਭਾਵੇਂ ਕਰਾ ਲਓ 70, ਭਾਵੇਂ ਕਰਾ ਲਓ ਬਾਈ 72, ਪਰ 62,000 ਰੁਪਏ ਦੀ ਵੈੜ ਅੱਜ ਆਪਾਂ ਦੇ ਦਿਆਂਗੇ ਬਾਈ। ਫੋਟਾਂ ਜ਼ਰੂਰ ਆ ਮਗਰ, ਆਪਾਂ ਦਿਖਾ ਦਿੰਦੇ ਆ। ਬਾਕੀ ਲੇਵਾ ਜਿਹੜਾ ਹੈਗਾ ਟਾਇਟ ਹਵਾਨਾ ਹੈਗਾ, ਬਹੁਤ ਸੋਹਣਾ, ਫੈਟ ਵੀ ਚੰਗੀ ਆਊਗੀ, ਦੁੱਧ ਵੀ ਗਾੜਾ ਆਊਗਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਤੇ ਮੁੱਲ ਬਾਈ ਨੇ ਜਮਾ ਲੈਣ ਦੇਣੀ ਤੇ ਬਾਈ ਫਿਕਸ ਜੀ ਕੀਤੇ ਹੈਗੇ। ਤੇ ਬਾਕੀ ਠੰਡੀ ਠੰਡੀ ਦੇਖ ਸਕਦੇ।
ਠੰਡੀ ਸੀਲ ਆ ਵੀਰੇ। ਲੈ ਲੈ, ਕੋਈ ਇੱਕ ਤਾਂ ਹੁੰਦਾ ਵੀ ਉੱਤੋਂ ਦੀ ਲੰਘੂਗੀ ਬਿਨਾਂ ਬੱਚੇ ਤੋਂ।
ਸਹੀ ਗੱਲ ਹੈ। ਠੰਡੀ ਠੰਡੀ ਫੁੱਲ ਆ ਗਈ ਨਾ, ਨਾੜਾਂ ਨੂੜਾਂ ਬਾਈ ਦੇਖ ਸਕਦੇ ਹੋ, ਫੁੱਲ ਚੰਗੀਆਂ ਆਈਆਂ, ਸਾਊ ਸੀਲ ਕਰਮ ਵਾਲੀ ਫੁੱਲ ਆ ਗਈ।
ਹਾਂ, ਫੁੱਲ ਠੰਡੀ ਫੁੱਲ। ਹਾਂਜੀ।
ਤੇ ਅੱਗੇ ਬਾਈ 6 ਨੰਬਰ ਤੇ, 6 ਨੰਬਰ।
ਅੱਗੇ ਵੀਰੇ ਆਹ। ਹਾਂ,
ਠੀਕ ਆ ਬਾਈ।
ਇਹ 2-4 ਦਿਨ ਲੈਂਦੀ ਆ। ਇਹ ਦੇ ਦਿਆਂਗੇ ਵੀਰੇ ਆਪਾਂ 65,000 ਦੀ ਵੱਛੀ।
ਕਿਹੜਾ ਸੂਆ ਆ ਗਈ? 63,000 ਰੁਪਏ ਦੀ, 65 ਦੀ, 65,000 ਰੁਪਏ ਦੀ ਵੱਛੀ ਦੇ ਦਿਆਂਗੇ।
65 65 ਦੀ। ਹਾਂਜੀ।
ਕਿੰਨੇ ਦਿਨਾਂ ਦੀ ਕੱਚੀ ਦੱਸਿਆ ਬਾਈ?
ਇਹ ਵੀਰੇ 2-4 ਦਿਨ ਹੀ ਲੈਂਦੀ ਆ, ਬਾਹਲੇ ਨਹੀਂ।
2 ਤੋਂ 4 ਦਿਨਾਂ ਦੀ ਬਾਈ ਕੱਚੀ ਹੈਗੀ।
ਹਾਂਜੀ।
ਲੇਵਾ ਤੁਸੀਂ ਚੈੱਕ ਕਰ ਸਕਦੇ ਹੋ। ਕਿੰਨਾ ਦੁੱਧ ਕੱਢਿਆ ਹੋਇਆ ਇਹਦਾ?
ਦੁੱਧ ਵੀਰੇ ਪਿਛਲੀ ਵਾਰੀ ਤਾਂ 22-23 ਕਿਲੋ ਦੱਸਿਆ ਮਾਲਕਾਂ ਨੇ, ਪਰ ਆਪਾਂ 20 ਕਹਿ ਕੇ ਦੇਵਾਂਗੇ।
ਥਣ ਥਣ ਬਈ ਚੈੱਕ ਕਰ ਸਕਦੇ ਹੋ ਬਾਈ, ਗੁਲਾਬੀ ਨੂੰ ਥਣ ਆ ਗਿਆ, ਬਹੁਤ ਸੋਹਣਾ ਥਣ ਲੱਗਿਆ ਵਗਾ। ਹਵਾਨਾ ਟਾਇਟ ਤਿਆਰ ਕਰਦੀ ਆਉਂਦੀ ਆ, ਬਹੁਤ ਸੋਹਣਾ ਤਿਆਰ ਕਰੂਗੀ ਬਾਈ। ਹਜੇ ਦਿਨ ਪਏ ਆ, ਕੱਚੀ ਕੱਚੀ ਪਈ ਆ, ਉਸ ਹਿਸਾਬ ਨਾਲ ਆਪਦਾ ਅੰਦਾਜ਼ਾ ਲਾ ਲਿਓ। ਤੇ ਗੁਲਾਬੀ ਥਣ ਆ ਗਿਆ। ਬਾਕੀ ਲੇਵਾ ਬਹੁਤ ਸੋਹਣਾ ਤਿਆਰ ਕਰੂ ਯਾਰ ਹਨਾ।
ਹਾਂਜੀ ਹਾਂਜੀ
ਸਹੀ ਗੱਲ ਆ। ਟਾਇਟ ਹਵਾਨਾ ਬਾਈ ਜਿਹਨੂੰ ਆਪਾਂ ਕਹਦੇ ਤਿਆਰ ਕਰੂਗੀ। ਨਾੜਾਂ ਨੂੜਾਂ ਲੇਵੇ ਤੇ ਚੈੱਕ ਕਰ ਸਕਦਾ। ਵੱਡੀ ਬੁੱਢੀ ਵੀ ਕਰਮ ਵਾਲੀ ਫੁੱਲ ਆ, ਵਜਨ ਵਾਲੀ ਵੈੜ ਆ ਗਈ, ਬਹੁਤ ਪਈਆਂ ਨਾ ਬਾਲਟੀਆਂ।
ਹਾਂਜੀ ਹਾਂਜੀ
ਸਹੀ ਗੱਲ ਆ ਬਾਈ। ਤੇ ਅੱਗੇ ਬਾਈ ਆ ਗਈ 7 ਨੰਬਰ।
ਹਾਂਜੀ।
ਕਿਹੜਾ ਸੂਆ ਬਾਈ?
ਇਹ ਵੀਰੇ ਦੇਵਾਂਗੇ ਆਪਾਂ 58 ਦੀ, ਮੁੱਲ ਦਾ 65 66 ਇਹਦਾ।
ਠੀਕ ਆ।
ਹਾਂਜੀ।
ਮੁੱਲ ਬਾਈ ਕਹਿੰਦਾ ਕਿੰਨਾ ਮਰਜ਼ੀ ਕਰਾ ਲਓ, 58,000 ਦੀ ਦੇਵਾਂਗੇ। ਤੇ
ਇਹਦੇ ਦਿਨ ਅੱਜ ਹੀ ਪੂਰੇ ਹੋ ਸਕਦਾ, ਕੱਲ ਨੂੰ ਸੂਪੇ। ਠੰਡੀ ਸੀਲ ਫੁੱਲ ਹੈ ਇਹ ਵੀ, ਜਿਵੇਂ ਮਰਜ਼ੀ ਆਪਣੇ ਕੋਈ ਪਸ਼ੂ ਦੇ ਥੱਲੇ ਆ ਕੇ ਬਹਿ ਜੇ।
ਠੀਕ ਆ ਬਾਈ। ਅੱਜ ਬਾਈ ਦਿਨੇ ਜਾਂ ਕੱਲ ਨੂੰ ਸੂ ਸਕਦੀ ਹੈਗੀ।
ਹਾਂਜੀ।
ਕੁਆਲਿਟੀ ਵੈੜ ਦੀ ਇੱਕ ਨੰਬਰ ਆ, ਵਜਨ ਵਾਲੀਆਂ ਵੈੜਾਂ ਬਾਈ ਛੋਟੀਆਂ ਨਾ ਮੰਨ ਕੇ ਆਇਓ। ਬਾਕੀ ਲੇਵੇ ਆ ਜਿਹੜੇ ਬਹੁਤ ਚੰਗੇ ਆ ਗਏ। ਤੇ ਮੁੱਲ ਵੀ ਬਾਈ ਨੇ ਇਹਦਾ ਲੈਣ ਦੇਣ ਹੀ ਰੱਖਤਾ।
ਤੇ ਸੂ ਬਾਈ ਆਥਣ ਤੱਕ ਵੀ ਸਕਦੀ ਆ ਨਾ?
ਇਹ ਵੀਰੇ ਦਿਨ ਪੂਰੇ ਹੀ ਆ ਬਸ, ਅੱਜ ਨਾ ਕੱਲ।
ਠੀਕ ਹੈ ਬਾਈ। ਦਿਨ ਬਾਈ ਕਹਿੰਦਾ ਪੂਰਾ ਹੀ ਆ। ਬਾਕੀ ਥਣ ਆਪਾਂ ਨੇੜੇ ਚੈੱਕ ਕਰਵਾਉਂਦੇ ਆ ਬਾਈ। ਬਾਲਟਲਾਂ ਬਹੁਤ ਦਿਖਾਉਂਦੀ ਆ ਬਾਈ, ਸੂਣ ਲੱਗਿਆ ਪਸ਼ੂ ਕੋਈ ਨਾ ਕੁਛ ਤਾਂ ਕੱਢ ਵੀ ਜਾਂਦਾ ਕਿ ਨਹੀਂ ਬਾਈ?
ਹਾਂਜੀ ਹਾਂਜੀ।
ਲੈ ਚੈੱਕ ਕਰੋ ਬਾਈ, ਥਣਾਂ ਦਾ ਸਾਈਜ਼ ਸੂਜ਼ ਬਹੁਤ ਚੰਗਾ ਆ ਗਿਆ, ਕੱਲਾ ਕੱਲਾ ਥਣ ਆ ਗਿਆ।
ਠੰਡੀਆਂ ਸੀਲ ਆ, ਕੋਈ ਐ ਨਹੀਂ ਵੀ ਲੱਤ ਮਾਰ।
ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ?
ਦੁੱਧ ਵੀਰੇ ਯਾਰ ਅਗਲਾ ਤਾਂ 22 23 ਕਿਲੋ ਦੱਸ ਦੇਗਾ, 20 ਕਿਲੋ ਵੈੜ ਆਰਾਮ ਨਾਲ ਹੀ ਦੇਊਗੀ ਦੁੱਧ।
ਠੀਕ ਹੈ ਬਾਈ।
ਹਾਂਜੀ।
ਬਾਕੀ ਮੁੱਲ ਵੀ ਬਾਈ ਨੇ ਬਾਈ ਜਾਇਜ਼ ਰੱਖਿਆ ਗਾ।
ਹਾਂਜੀ।
ਤੇ ਅੱਗੇ ਬਾਈ 8 ਨੰਬਰ ਤੇ ਜਰਸੀ ਆ।
ਉਹ ਜਰਸੀ ਹੈ ਵੀਰੇ।
ਠੀਕ ਹੈ ਬਾਈ।
ਵੈੜ ਵੀਰੇ 2-4 ਦਿਨ ਹੀ ਲੈਂਦੀ ਆ, ਬਾਹਲੇ ਨਹੀਂ।
2-4 ਦਿਨ।
ਹਾਂਜੀ।
ਕੱਦ ਦਰਮਿਆਨਾ ਹਨਾ?
ਕੱਦ ਹਾਂ, ਨਾ ਬਾਹਲਾ ਵੱਡਾ ਨਾ ਛੋਟਾ।
ਕੱਦ ਕਾਠ ਬਾਈ ਦਰਮਿਆਨਾ ਆ ਗਿਆ, ਨਾ ਬਾਹਲੀ ਛੋਟੀ ਤੇ ਨਾ ਬਾਹਲੀ ਵੱਡੀ। ਕੁਆਲਿਟੀ ਆਪਾਂ ਵੈੜ ਦੀ ਤੁਹਾਨੂੰ ਚੈੱਕ ਕਰਵਾਉਂਦੇ ਆ। ਕਿੰਨਾ ਦੁੱਧ ਕੱਢਿਆ ਬਾਈ ਤਾਜੀ?
ਦੁੱਧ ਵੀਰੇ ਯਾਰ ਅਗਲਾ ਤਾਂ ਕਹਿ ਦਿੰਦਾ 20 22, 18 17 ਇੰਨਾ ਆਰਾਮ ਨਾਲ ਹੀ ਦੇਊਗੀ।
ਠੀਕ ਆ। ਤੇ ਮੁੱਲ ਅੱਜ ਬਾਈ ਇਹਦਾ ਲੈਣਾ
ਹਾਂਜੀ। ਇਹ ਵੀਰੇ 52,000 ਦੀ ਦੇਵਾਂਗੇ, ਮੁੱਲ ਭਲਾ ਅਗਲਾ 62,000 ਕਰ ਦੇਵੇ।
52,000 ਦੀ ਦੇ ਦਾਂਗੇ ਬਾਈ ਕਹਿੰਦਾ। ਫੇਸ ਕੁਆਲਿਟੀ ਬਾਈ ਚੈੱਕ ਕਰ ਸਕਦੇ ਹੋ, ਜਰਸੀ ਹੈਗੀ, ਨਿੱਕਾ ਜਿਹਾ ਮੂੰਹ ਹੈਗਾ, ਟੋਆ ਟਾਆ ਚੈੱਕ ਕਰ ਸਕਦੇ ਹੋ, ਫੁੱਲ ਚੰਗਾ ਹੈਗਾ। ਬਾਕੀ ਚਮਕ ਤਮਕ ਵਾਲੀ ਆ ਬੱਸੀ। ਤੇ ਥਣ ਆਪਾਂ ਇਧਰੋਂ ਚੈੱਕ ਕਰਵਾਉਂਦੇ ਹਾਂ ਤੁਹਾਨੂੰ, ਥਣਾਂ ਦਾ ਗੈਪ ਗੂਪ ਵੀ ਬਾਈ ਚੈੱਕ ਕਰ ਸਕਦਾ, ਬੜਾ ਚੰਗਾ, ਬਹੁਤ ਸੋਹਣੇ ਥਣ ਆ ਗਿਆ ਨਾ।
ਠੰਡੀ ਸੀਲ ਹੈ ਜੀ। ਹਾਂਜੀ ਹਾਂਜੀ।
ਸਹੀ ਗੱਲ ਆ ਬਾਈ। ਤੇ ਮੁੱਲ ਵੀ ਬਾਈ ਨੇ ਅੱਜ ਬਾਈ ਕੱਚੀਆਂ ਵਾਲੇ ਹਿਸਾਬ ਨਾਲ ਰੱਖਤਾ। ਤੇ ਨਗ ਸੀਗੇ ਬਾਈ ਕੋਲੇ ਬਾਈ ਜਿੰਨੇ ਆਪਾਂ ਸਾਰੇ ਹੀ ਦਿਖਾਤੇ।
8 ਜੀ।
ਜੇ ਕਿਸੇ ਵੀ ਵੀਰ ਨੂੰ ਬਾਈ ਕੋਈ ਵੀ ਨਗ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।